ਨੌਜਵਾਨ ਨੇ ਚਾਵਾਂ ਦੇ ਨਾਲ ਕਰਵਾਇਆ ਸੀ ਵਿਆਹ। ਵਿਆਹ ਨੂੰ ਅਜੇ ਇੱਕ ਮਹੀਨਾ ਵੀ ਨਹੀਂ ਸੀ ਹੋਇਆ ਕਿ ਨਵ ਵਿਆਹੀ ਨੇ ਕਰ ਦਿੱਤਾ ਕੁਝ ਅਜਿਹਾ, ਜਿਸ ਨੇ ਵੀ ਸੁਣਿਆ, ਸੁਣ ਕੇ ਰਹਿ ਗਿਆ ਹੈਰਾਨ। ਜੀ ਹਾਂ, ਇਹ ਮਾਮਲਾ ਗੁਰਦਾਸਪੁਰ ਦੇ ਬਟਾਲਾ ਦੇ ਸਿੰਬਲ ਚੌਂਕ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨੌਜਵਾਨ ਦਾ ਬੜੇ ਹੀ ਚਾਵਾਂ ਮਲਾਰਾਂ ਦੇ ਨਾਲ ਵਿਆਹ ਹੁੰਦਾ ਹੈ। ਉਸ ਦੇ ਵਿਆਹ ਨੂੰ ਅਜੇ ਇੱਕ ਮਹੀਨਾ ਵੀ ਨਹੀਂ ਸੀ ਹੋਇਆ ਕਿ ਉਸ ਦੀ ਪਤਨੀ ਘਰ ਦੇ ਵਿੱਚੋਂ ਸੋਨਾ, ਹੋਰ ਗਹਿਣੇ, ਨਕਦੀ ਤੇ ਕੱਪੜੇ ਲੈ ਕੇ ਫਰਾਰ ਹੋ ਗਈ ਹੈ, ਜਿਸ ਨੂੰ ਲੈ ਕੇ ਨੌਜਵਾਨ ਬਹੁਤ ਜ਼ਿਆਦਾ ਪਰੇਸ਼ਾਨ ਹੋਇਆ ਪਿਆ ਹੈ। ਪੁਲਿਸ ਤੱਕ ਇਹ ਮਾਮਲਾ ਪਹੁੰਚਾ ਦਿੱਤਾ ਗਿਆ ਹੈ ਤੇ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰ ਰਹੀ ਹੈ। ਦੱਸ ਦਈਏ ਕਿ ਇਸ ਨੌਜਵਾਨ ਦਾ ਨਾਮ ਅੰਮ੍ਰਿਤਪਾਲ ਦੱਸਿਆ ਜਾ ਰਿਹਾ ਹੈ। ਉਸਨੇ ਇਹ ਗੱਲ ਆਖੀ ਹੈ ਕਿ ਉਹ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਸੀ ਕਿ ਕੁਝ ਕੁ ਸਾਲ ਪਹਿਲਾਂ ਹੀ ਉਹ ਆਸਟ੍ਰੇਲੀਆ ਤੋਂ ਵਾਪਸ ਆਇਆ ਹੈ। ਉਸਨੇ ਦੱਸਿਆ ਹੈ ਕਿ ਉਸ ਦਾ ਵਿਆਹ ਆਸਟ੍ਰੇਲੀਆ ਦੇ ਵਿੱਚ ਵੀ ਹੋਇਆ ਸੀ, ਪਰੰਤੂ ਉਸ ਦਾ ਤਲਾਕ ਹੋ ਚੁੱਕਾ ਹੈ। ਉਸ ਤੋਂ ਬਾਅਦ ਉਹ ਭਾਰਤ ਵਾਪਸ ਆ ਗਿਆ ਸੀ ਤੇ ਆਪਣੇ ਮਾਤਾ-ਪਿਤਾ ਦੇ ਨਾਲ ਰਹਿ ਰਿਹਾ ਸੀ। ਅੰਮ੍ਰਿਤਪਾਲ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਉਸ ਦੀ ਮਾਤਾ ਦੀ ਮੌਤ ਹੋ ਗਈ ਹੈ, ਉਸ ਦੇ ਪਿਤਾ ਬਿਮਾਰ ਰਹਿੰਦੇ ਨੇ, ਇਸ ਕਰਕੇ ਉਸ ਨੇ ਨਵੀਂ ਜ਼ਿੰਦਗੀ ਸ਼ੁਰੂ ਕਰਨ ਦੀ ਸੋਚੀ ਤੇ ਉਸ ਨੇ ਆਪਣਾ ਦੂਸਰਾ ਵਿਆਹ ਕਰਵਾਇਆ। ਉਸਨੇ ਦੱਸਿਆ ਹੈ ਕਿ ਜਿਸ ਲੜਕੀ ਦੇ ਨਾਲ ਉਸ ਦਾ ਵਿਆਹ ਹੋਇਆ, ਉਸ ਦਾ ਵੀ ਇਹ ਦੂਸਰਾ ਵਿਆਹ ਹੀ ਸੀ। ਅੰਮ੍ਰਿਤਪਾਲ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਉਸ ਦਾ ਵਿਆਹ ਬੀਤੀ 25 ਜਨਵਰੀ 2025 ਨੂੰ ਹੋਇਆ ਹੈ ਤੇ ਜਿਸ ਦਿਨ ਉਸ ਦੀ ਪਤਨੀ ਘਰੋਂ ਇਹ ਸਾਰਾ ਸਮਾਨ ਲੈ ਕੇ ਫਰਾਰ ਹੋ ਗਈ, ਉਸ ਦਿਨ 17 ਫਰਵਰੀ 2025 ਸੀ। ਉਸਨੇ ਦੱਸਿਆ ਹੈ ਕਿ ਜਦੋਂ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੇ ਕਮਰੇ ਦੇ ਵਿੱਚ ਸੌਣ ਦੇ ਲਈ ਚਲੇ ਗਏ ਤੇ ਸਵੇਰੇ ਜਦੋਂ ਉੱਠੇ ਤਾਂ ਉਸਨੇ ਦੇਖਿਆ ਕਿ ਉਸ ਦੀ ਪਤਨੀ ਨਾ ਤਾਂ ਕਮਰੇ ਦੇ ਵਿੱਚ ਹੈ ਤੇ ਨਾ ਹੀ ਘਰ ਦੇ ਵਿੱਚ ਹੈ। ਤਾਂ ਉਸਨੇ CCTV ਕੈਮਰੇ ਚੈੱਕ ਕੀਤੇ ਤਾਂ ਪਤਾ ਲੱਗਿਆ ਕਿ ਉਸ ਦੀ ਪਤਨੀ ਘਰ ਦੇ ਵਿੱਚ ਪਿਆ ਸਾਰਾ ਸੋਨਾ ਲੈ ਗਈ ਹੈ, ਨਾਲ ਹੀ ਜਿੰਨੀ ਘਰ ਦੇ ਵਿੱਚ ਨਕਦੀ ਹੈ ਉਹ ਵੀ ਲੈ ਗਈ ਹੈ, ਕੱਪੜੇ ਨੇ ਉਹ ਵੀ ਲੈ ਗਈ ਹੈ ਤੇ ਨਾਲ ਹੀ ਜਿਹੜਾ ਮੇਕਅਪ ਦਾ ਸਮਾਨ ਹੈ ਉਹ ਵੀ ਚੋਰੀ ਕਰਕੇ ਘਰੋਂ ਫਰਾਰ ਹੋ ਗਈ ਹੈ। ਅੰਮ੍ਰਿਤਪਾਲ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਉਸ ਦੇ ਨਾਲ ਇੱਕ ਨੌਜਵਾਨ ਵੀ ਦਿਖਾਈ ਦੇ ਰਿਹਾ ਹੈ, ਜਿਹੜਾ ਕਿ CCTV footage ਦੇ ਵਿੱਚ ਵੀ ਦਿਖਾਈ ਦੇ ਰਿਹਾ ਹੈ। ਉਹਨਾਂ ਨੇ ਦੱਸਿਆ ਹੈ ਕਿ ਇਸ ਸਬੰਧ ਦੇ ਵਿੱਚ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਪੁਲਿਸ ਇਸ ਸਬੰਧ ਦੇ ਵਿੱਚ ਹੁਣ ਜਾਂਚ ਪੜਤਾਲ ਕਰ ਰਹੀ ਹੈ। ਸੋ ਇਹ ਨੌਜਵਾਨ ਜਿਹੜਾ ਕਿ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਸੀ, ਕੁਝ ਸਮਾਂ ਪਹਿਲਾਂ ਹੀ ਉਹ ਆਸਟ੍ਰੇਲੀਆ ਤੋਂ ਵਾਪਸ ਆਇਆ ਹੈ, ਜਿਸ ਦੇ ਨਾਲ ਇਹ ਬਹੁਤ ਵੱਡਾ ਧੋਖਾ ਹੋ ਗਿਆ ਹੈ। ਉਸ ਦੀ ਪਤਨੀ ਦੇ ਵੱਲੋਂ ਵਿਆਹ ਤਾਂ ਕਰਵਾ ਲਿਆ ਗਿਆ ਹੈ, ਪਰੰਤੂ ਵਿਆਹ ਨੂੰ ਅਜੇ ਕੁਝ ਹਫ਼ਤੇ ਹੀ ਹੋਏ ਸਨ, ਯਾਨੀ ਕਿ ਕੁਝ ਸਮਾਂ ਹੀ ਹੋਇਆ ਹੈ, ਅਜੇ ਇੱਕ ਮਹੀਨਾ ਵੀ ਨਹੀਂ ਬੀਤਿਆ ਕਿ ਉਹ ਘਰ ਦੇ ਵਿੱਚੋਂ ਫਰਾਰ ਹੋ ਗਈ ਹੈ। ਇੱਕ ਨੌਜਵਾਨ ਜਿਹੜਾ ਕਿ ਉਸ ਨਾਲ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਦਿਖਾਈ ਦੇ ਰਿਹਾ ਹੈ, ਫੁਟੇਜ ਦੇ ਵਿੱਚ ਉਸ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤੇ ਇਹ ਜਿਹੜੀ ਔਰਤ ਹੈ, ਇਹ ਜਿਹੜੀ ਇਸ ਨੌਜਵਾਨ ਦੀ ਨਵਵਿਆਹੀ ਪਤਨੀ ਹੈ, ਉਹ ਸੋਨਾ ਲੈ ਗਈ ਹੈ, ਕੱਪੜੇ ਵੀ ਨਾਲ ਲੈ ਗਈ ਹੈ ਤੇ ਨਾਲ ਹੋਰ ਕੁਝ ਨਗਦੀ ਤੇ ਜਿਹੜਾ ਮੇਕਅਪ ਦਾ ਸਮਾਨ ਹੈ ਉਹ ਵੀ ਚੋਰੀ ਕਰਕੇ ਘਰੋਂ ਫਰਾਰ ਹੋ ਗਈ ਹੈ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਬਰੀਕੀ ਦੇ ਨਾਲ ਜਾਂਚ ਪੜਤਾਲ ਕਰ ਰਹੀ ਹੈ।